ਰੋਡਵੇਜ਼ ਕਾਮਿਆਂ ਤੇ ਜ਼ਬਰ ਪਾਉਣ ਵਾਲੀ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ। ਤਸ਼ੱਦਦ ਨਹੀਂ ਚਲੇਗਾ। ਨਹੀਂ ਚਲੇਗਾ, ਨਹੀਂ ਚਲੇਗਾ। ਸਰਕਾਰੀ ਤਸ਼ੱਦਦ ਨਹੀਂ ਚਲੇਗਾ। ਨਹੀਂ ਚਲੇਗਾ, ਨਹੀਂ ਚਲੇਗਾ। ਬਿਜਲੀ ਬੋਰਡ ਪੀਆਰਟੀਸੀ ਨੂੰ ਵੇਚਣ ਵਾਲੀ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਰਕਾਰ ਕੇਬਲ ਕੁਮਾਰ ਵਾਪਸ ਲਓ। ਵਾਪਸ ਲਓ, ਵਾਪਸ ਲਓ। ਸਰਕਾਰ ਕੇਬਲ ਕੁਮਾਰ ਵਾਪਸ ਲਓ। ਵਾਪਸ ਲਓ, ਵਾਪਸ ਲਓ। ਰੋਡਵੇਜ਼ ਕਾਮਿਆਂ ਨੂੰ ਕੁੱਟਣ ਵਾਲੀ ਮਾਨ ਸਰਕਾਰ ਹਾਏ ਹਾਏ। ਹਾਏ ਹਾਏ ਹਾਏ। ਰੋਡਵੇਜ਼ ਕਾਮਿਆਂ ਨੂੰ ਕੁੱਟਣ ਵਾਲੀ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, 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 ਮੁਰਦਾਬਾਦ। ਧੀਆਂ ਭੈਣਾਂ ਦੀਆਂ ਗਾਲਾਂ ਕੱਢਣ ਵਾਲਾ ਕੁਲਦੀਪ ਧਾਲੀਵਾਲ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੱਤਰਕਾਰਾਂ ਨੇ ਵੀ ਕੀਤੀ ਆ। ਕੁਲਦੀਪ ਧਾਲੀਵਾਲ ਨੇ ਐਸਐਚਓ ਨੂੰ ਉਹ ਗਾਲਾਂ ਦਿੱਤੀਆਂ ਮਾਵਾਂ ਭੈਣਾਂ ਦੀਆਂ। ਆ ਖੜੇ ਸਾਡੇ ਪੁਲਿਸ ਵਾਲੇ ਵੀ, ਧੀਆਂ ਭੈਣਾਂ ਕਿਸੇ ਦੀਆਂ ਉਹ ਅਸੀਂ ਨਹੀਂ ਕਹਿੰਦੇ।
ਜ਼ਿਲ੍ਹਾ ਪ੍ਰਧਾਨ ਦਾ ਨੰਬਰ।
ਇਹਨੇ ਮੱਚ ਜਾਣਾ ਹੈ, ਮੱਚ ਲੈਣ ਦੋ ਚੰਗੀ ਤਰ੍ਹਾਂ। ਤੇ ਇਹਦੇ ਚ ਪੱਤਰ
ਜੀ, ਅੱਜ ਜਿਹੜਾ ਪ੍ਰੋਟੈਸਟ ਕੀਤਾ, ਉਹ ਕੀ ਕਾਰਨ ਆ, ਕਿਵੇਂ ਆ?
ਅਸੀਂ ਇਹ ਪ੍ਰੋਟੈਸਟ ਇਸ ਕਰਕੇ ਕੀਤਾ ਹੈ ਕਿ ਕੱਲ ਰੋਡਵੇਜ਼ ਕਾਮਿਆਂ ਦੀ ਹੜਤਾਲ ਸੀਗੀ, ਤਾਂ ਉਹਨਾਂ ਇੱਕ ਤਾਂ ਉਹ ਆਪਣੇ ਠੇਕੇ ਤੇ ਕੰਮ ਕਰਦੇ ਜਿਹੜੇ ਮੁਲਾਜ਼ਮ ਨੇ, ਉਹ ਪੱਕੇ ਰੁਜ਼ਗਾਰ ਦੀ ਮੰਗ ਕਰਦੇ ਸੀ ਤੇ ਸਰਕਾਰ ਨੇ ਵਾਅਦਾ ਕੀਤਾ ਸੀ ਅਸੀਂ ਤੁਹਾਨੂੰ ਪੱਕੇ ਕਰਾਂਗੇ। ਤਿੰਨ ਸਾਲ, ਸਾਢੇ ਤਿੰਨ ਸਾਲ ਬੀਤ ਗਏ, ਉਹਨਾਂ ਦੀ ਗੱਲ ਅਜੇ ਤੱਕ ਨਹੀਂ ਸੁਣੀ। ਇੱਕ ਤਾਂ ਉਹਨਾਂ ਦੇ ਉਹ ਆਪਦੇ ਰੁਜ਼ਗਾਰ ਦੀ ਮੰਗ ਕਰਦੇ ਸੀ, ਦੂਜਾ ਪੰਜਾਬ ਸਰਕਾਰ ਕਿਲੋਮੀਟਰ ਸਕੀਮ ਤੇ ਬੱਸਾਂ ਪਾ ਰਹੀ ਆ ਤੇ ਬੱਸਾਂ ਜਿਹੜੀਆਂ ਨੇ ਉਹ ਦਿੱਲੀ ਦੇ ਜਿਹੜੀ ਹਾਰੇ ਹੋਏ ਨੇ ਐਮਐਲਏ, ਉਹਨਾਂ ਦੀਆਂ ਬੱਸਾਂ ਲਿਆ ਕੇ ਇੱਥੇ ਪਾ ਰਹੇ ਨੇ। ਉਹ ਉਹਦਾ ਵਿਰੋਧ ਕਰ ਰਹੇ ਸੀ ਕਿ ਇੱਥੇ ਬੱਸਾਂ ਮਤਲਬ ਕਿਲੋਮੀਟਰ ਸਕੀਮ ਤੇ ਨਾ ਪਾਈਆਂ ਜਾਣ, ਪੀਆਰਟੀਸੀ ਤੇ ਰੋਡਵੇਜ਼ ਵਿੱਚ ਨਵੀਆਂ ਬੱਸਾਂ ਹੋਰ ਪਾਈਆਂ ਜਾਣ। ਉਹਨਾਂ ਤੇ ਸਰਕਾਰ ਨੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ, ਪੱਗਾਂ ਰੋਲੀਆਂ, ਇੱਥੋਂ ਤੱਕ ਕਿ ਮੁੰਡਿਆਂ ਦੀਆਂ ਪੈਂਟਾਂ ਉਤਰ ਗਈਆਂ। ਤਾਂ ਨੌਜਵਾਨ ਮੁੰਡੇ ਜਿਹੜੇ ਆ ਉਹ ਪੈਟਰੋਲ ਦੀਆਂ ਬੋਤਲਾਂ ਲੈ ਕੇ ਚੜ੍ਹ ਗਏ। ਇੰਨੇ ਦੁਖੀ ਨੇ ਕਿਉਂਕਿ ਉਹ ਪੰਦਰਾਂ ਹਜ਼ਾਰ, ਸਤਾਰਾਂ ਹਜ਼ਾਰ ਤੇ ਕੰਮ ਕਰਦੇ ਆ। ਸਾਡੀ ਹਮਦਰਦੀ ਉਹਨਾਂ ਦੇ ਨਾਲ ਕਿ ਉਹਨਾਂ ਦਾ ਰੁਜ਼ਗਾਰ ਪੱਕਾ ਕੀਤਾ ਜਾਵੇ, ਉਹਨਾਂ ਨੂੰ ਚੰਗੀ ਮਤਲਬ ਸੋਹਣੀ ਤਨਖਾਹ ਮਿਲੇ, ਤਾਂ ਸਾਰੀਆਂ ਸਹੂਲਤਾਂ ਉਹਨਾਂ ਨੂੰ ਮਿਲਣ ਪੱਕੇ ਮੁਲਾਜ਼ਮਾਂ ਵਾਲੀਆਂ। ਦੂਜਾ, ਸੰਗਰੂਰ ਦੇ ਵਿੱਚ ਜਿਹੜੇ ਪੱਤਰਕਾਰ ਕਵਰੇਜ ਕਰਦੇ ਸੀ ਉਹਨਾਂ ਦੀ, ਉਹਨਾਂ ਤੇ ਵੀ ਪੁਲਿਸ ਨੇ ਖਿੱਚ ਧੂਹ ਕੀਤੀ, ਖਿੱਚ ਧੂਹ ਕੀਤੀ ਆ। ਅਸੀਂ ਉਹਦਾ ਵੀ ਵਿਰੋਧ ਕਰਦੇ ਹਾਂ। ਇਸ ਕਰਕੇ ਲੋਕ ਵਿਰੋਧੀ ਜਿਹੜੀਆਂ ਨੀਤੀਆਂ ਸਰਕਾਰ ਇੱਥੇ ਲਾਗੂ ਕਰਨ ਜਾ ਰਹੀ ਹੈ ਨਾ, ਇਹੀ ਮਾਨ ਕਹਿੰਦਾ ਸੀ ਕਿਸੇ ਨੂੰ ਸਾਡੀ ਸਰਕਾਰ ਬਣਨ ਤੋਂ ਬਾਅਦ ਕਿਸੇ ਨੂੰ ਟੈਂਕੀਆਂ ਤੇ ਨਹੀਂ ਚੜ੍ਹਨਾ ਪਊਗਾ, ਪੱਗਾਂ ਨਹੀਂ ਰੁਲਣਗੀਆਂ, ਚੁੰਨੀਆਂ ਨਹੀਂ ਰੁਲਣਗੀਆਂ, ਉਹ ਸਾਰਾ ਕੁਝ ਹੋ ਰਿਹਾ। ਅਸੀਂ ਉਹਦਾ ਵਿਰੋਧ ਕਰਦੇ ਹਾਂ। ਨਾਲ ਅਸੀਂ ਵਿਰੋਧ ਕਰਦੇ ਹਾਂ ਕੁਲਦੀਪ ਧਾਲੀਵਾਲ ਨੇ ਅਜਨਾਲੇ ਇੱਕ ਐਸਓ ਐਸਐਚਓ ਨੂੰ ਧੀ ਭੈਣ ਦੀਆਂ ਮਾਵਾਂ ਦੀਆਂ ਗਾਲਾਂ ਗੰਦੀਆਂ ਕੱਢੀਆਂ ਨੇ। ਸਾਡੀ ਹਮਦਰਦੀ ਧੀਆਂ ਭੈਣਾਂ ਨਾਲ ਆ ਕਿ ਧੀਆਂ ਭੈਣਾਂ ਕਿਸੇ ਦੀਆਂ ਵੀ ਹੋਣ, ਇਹੋ ਜਿਹੀ ਬੇਜ ਮਤਲਬ ਬਦ ਜ਼ਬਾਨੀ ਇਹ ਵਰਤਣਗੇ, ਅਸੀਂ ਉਹਦਾ ਵੀ ਵਿਰੋਧ ਕਰਦੇ ਆ। ਤਾਂ ਇਸ ਕਰਕੇ ਅੱਜ ਅਸੀਂ ਪੁਤਲਾ ਸਾੜ ਕੇ ਇਸ ਹਮਦਰਦੀ ਪ੍ਰਗਟ ਕੀਤੀ ਹੈ ਕਿ ਅਸੀਂ ਚਾਹੇ ਉਹ ਬਿਜਲੀ ਬੋਰਡ ਦੇ ਮੁਲਾਜ਼ਮ ਹੋਣ, ਬਿਜਲੀ ਬੋਰਡ ਨੂੰ ਬਚਾਉਣ ਦੇ ਲਈ ਲੜਦੇ ਹੋਣ ਤੇ ਚਾਹੇ ਰੋਡਵੇਜ਼ ਨੂੰ ਬਚਾਉਣ ਦੇ ਲਈ ਸਾਡੇ ਕੰਮੇ ਸਾਡੇ ਵੀਰ ਲੜਦੇ ਹੋਣ, ਅਸੀਂ ਉਹਨਾਂ ਦਾ ਸਾਥ ਦੇਵਾਂਗੇ।